ਜੋ ਬੇਨਤੀ ਇਹ ਕਰਨੀ ਹੈ ਕਿ ਜਿਸ ਗੱਲ ਨੂੰ ਦੁਨੀਆ ਚਮਤਕਾਰ ਮੰਨਦੀ ਹੈ ਕਿ ਬਹੁਤ ਵੱਡਾ ਚਮਤਕਾਰ ਹੋ ਗਿਆ, ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਚੋਜ ਜਿਹੜੇ ਨੇ, ਉਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜੋੜਿਆਂ ਦੀ ਧੂੜ ਵਿੱਚ ਵਾਪਰ ਜਾਂਦੇ। ਜਿਹੜਾ ਜੋੜਿਆਂ ਦੀ ਧੂੜ ਨੂੰ ਪਰਸਦਾ ਹੈ ਨਾ, ਉੱਥੇ ਇਹ ਇਹੋ ਜਿਹੇ ਕੌਤਕ ਜਿਹੜੇ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਜੋ ਹਰ ਵੇਲੇ ਵਰਤਦੇ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ, ਵੈਸੇ ਤੇ ਹਰ ਥਾਂ ਹੀ ਵਰਤਦੇ ਨੇ। ਗੁਰੂ ਤੋਂ ਬਿਨਾਂ ਤੇ ਕੋਈ ਜਗ੍ਹਾ, ਕੋਈ ਥਾਂ ਹੈ ਹੀ ਨਹੀਂ। ਪਰ ਜਦੋਂ ਆਪਾਂ ਅਕਸਰ ਹੀ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਸੰਗਤ ਜੀ ਜਾਂਦੇ ਆ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਹਰੇਕ ਜਾਤ, ਧਰਮ, ਮਜ਼ਹਬ ਦਾ ਮਨੁੱਖ ਜਿਹੜਾ ਉੱਥੇ ਜਾ ਕੇ ਕਹਿੰਦਾ ਹੈ ਕਿ ਸਾਨੂੰ ਸਕੂਨ ਮਿਲਿਆ, ਸਾਨੂੰ ਸ਼ਾਂਤੀ ਮਿਲੀ ਹੈ। ਤੇ ਜਦੋਂ ਕੋਈ ਕੌਤਕ ਵਰਤਦਾ ਹੈ ਨਾ, ਜਿਵੇਂ ਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਵੀ ਉਚਾਰਨ ਕੀਤਾ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਸਤਿਗੁਰੂ ਮਹਾਰਾਜ, ਤੁਹਾਡੇ ਵਰਗਾ ਸਥਾਨ, ਤੁਹਾਡੇ ਵਰਗਾ ਪਿਆਰ ਪ੍ਰੇਮ ਜਿਹੜਾ ਹੋਰ ਕਿਤੇ ਨਹੀਂ ਹੈ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਰਥਾਏ ਬਾਣੀ ਵਿੱਚ ਆਉਂਦਾ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੰਕਤੀਆਂ ਤੇ ਆਪਾਂ ਵੀਰੋ ਪੜ੍ਹ ਲੈਂਦੇ ਹਾਂ, ਆਪਣੇ ਮਨ ਦੇ ਵਿੱਚ ਬੜਾ ਪਿਆਰ ਹੈ ਗੁਰੂ ਪ੍ਰਤੀ, ਪਰ ਜਦੋਂ ਕੋਈ ਅਚਰਜ ਖੇਡ ਵਾਪਰਦੀ ਹੈ, ਉਸ ਵਕਤ ਗੱਲ ਕੁਝ ਹੋਰ ਹੋ ਜਾਂਦੀ, ਪ੍ਰੈਕਟੀਕਲ ਹੋ ਜਾਂਦਾ ਉਸ ਵਕਤ। ਜਿਵੇਂ ਆਪਾਂ ਅੱਜ ਸੁਣ ਰਹੇ ਹਾਂ ਕਿ ਇੱਕ ਪਰਿਵਾਰ ਯੂਕੇ ਤੋਂ ਆਇਆ, ਉਹਨਾਂ ਦਾ ਬੱਚਾ ਬੋਲਦਾ ਨਹੀਂ। ਬੱਚਾ ਕਾਫੀ ਸਮੇਂ ਤੋਂ, ਮੇਰਾ ਖਿਆਲ 9-10 ਸਾਲ ਉਹਦੀ ਉਮਰ ਹੋਣੀ ਹੈ, ਉਹਨੇ ਮਾਂ ਨਹੀਂ ਸੀ ਆਖਿਆ। ਉਹਦੇ ਮਦਰ, ਉਹਦੇ ਮੰਮੀ ਕਹਿ ਰਹੇ ਨੇ, ਮਾਤਾ ਉਹਦੀ, ਕਿ ਮੈਨੂੰ ਬੜਾ ਚਾਅ ਸੀ ਕਿ ਮੇਰਾ ਪੁੱਤ ਮੈਨੂੰ ਮਾਂ ਆਖੇ, ਪਰ ਉਹ ਅੱਗੇ ਉਸ ਬੱਚੇ ਦੀ ਨਾਨੀ ਨੇ ਸ੍ਰੀ ਦਰਬਾਰ ਸਾਹਿਬ ਕਹਿੰਦੇ ਅਸੀਂ ਅਖੰਡ ਪਾਠ ਵੀ ਕਰਵਾਏ, ਸੇਵਾ ਵੀ ਕੀਤੀ, ਅਰਦਾਸਾਂ ਬੇਨਤੀਆਂ ਵੀ ਕੀਤੀਆਂ। ਉਹ ਵੀ ਯੂਕੇ ਤੋਂ ਆਣ ਕੇ ਹਾਜ਼ਰੀ ਭਰਦੇ ਰਹੇ, ਜਿਵੇਂ ਜਿਵੇਂ ਰੁਝੇਵੇਂ ਹੁੰਦੇ ਨੇ, ਜਿਵੇਂ ਸਮਾਂ ਨਿਕਲਦਾ ਆਉਂਦੇ ਰਹੇ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਉਸ ਬੱਚੇ ਨੇ ਇਕੱਲਾ ਮਾਂ ਹੀ ਨਹੀਂ ਆਖਿਆ, ਅਸਲ ਜਿਹੜਾ ਮਾਂ ਪਿਓ ਹੈ ਉਹ ਗੁਰੂ ਹੈ ਸਾਡਾ। ਉਸਨੇ ਗੁਰੂ ਸਾਹਿਬਾਨਾਂ ਦੇ ਨਾਮ ਵੀ ਸੁਣਾਏ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ ਬੁਲਾਈ, ਜੈਕਾਰਾ ਵੀ ਗਜਾਇਆ ਉਸ ਬੱਚੇ ਨੇ। ਤੇ ਉਸ ਮਾਂ ਪਿਓ ਦੀ ਜਿਹੜੀ ਹੈ ਉਹ ਹੈਰਾਨਗੀ ਦਾ ਕੋਈ ਹੱਦ ਬੰਨਾ ਨਹੀਂ ਰਹਿ ਗਿਆ। ਸੋ ਪਹਿਲਾਂ ਉਹਨਾਂ ਨੂੰ ਸੁਣਦੇ ਹਾਂ ਕਿ ਕੀ ਉਹ ਬੱਚਾ ਕਹਿ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਇਹ ਵੀਰੋ, ਇਹ ਬੱਚਾ ਜਿਹੜਾ ਬੋਲਦਾ ਨਹੀਂ ਸੀ, ਤੇ ਉਹ ਤੁਸੀਂ ਵੇਖੋ ਕਿ ਕਿੰਨੇ ਪਿਆਰ ਦੇ ਨਾਲ ਜੈਕਾਰਾ ਗਜਾ ਰਿਹਾ ਹੈ। ਤੇ ਜਿਹੜਾ ਮਾਤਾ ਪਿਤਾ ਹੈ, ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ, ਕਿੰਨਾ ਉਹਨੂੰ ਗੁਰੂ ਸਾਹਿਬ ਤੇ ਵਿਸ਼ਵਾਸ, ਹੋਰ ਵਿਸ਼ਵਾਸ ਦਾ ਪੱਧਰ ਵੱਧਦਾ ਹੈ। ਤੇ ਜਿਹੜੇ ਸੁਣਨ ਵਾਲੇ ਨੇ, ਉਹਨਾਂ ਦਾ ਤੇ ਆਪਾਂ ਕਹਿ ਹੀ ਨਹੀਂ ਕੁਛ ਸਕਦੇ। ਸੋ ਜਿਹੜੇ ਉਹਦੇ ਮਾਤਾ ਜੀ ਨੇ, ਉਹਨਾਂ ਨੇ ਕੀ ਆਖਿਆ ਨਾਲ, ਉਹ ਵੀ ਸੁਣ ਲਓ।
ਆਇਆ। ਇਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ, ਗੁਰੂ ਘਰ ਨਾਲ ਜੁੜੇ, ਗੁਰੂ ਘਰ ਦੀ ਸੇਵਾ ਕਰੇ। ਮੇਰੇ ਲਈ ਇਹੀ ਬਹੁਤ ਕੁਝ ਹੈਗਾ। ਮੈਂ ਚਾਹੁੰਦੀ ਹਾਂ ਕਿ ਮੇਰਾ ਬੇਟਾ ਹਮੇਸ਼ਾ ਸੰਗਤਾਂ ਦੀ ਸੇਵਾ ਕਰੇ।
ਤੇ ਇਸ ਤੋਂ ਵੱਡਾ ਮੈਨੂੰ ਹੋਰ ਕੁਝ ਨਹੀਂ ਹੈ ਕਿ ਜਦ ਵੀ ਮੇਰਾ ਬੇਟਾ ਕਿਸੇ ਤੇ ਕੋਈ ਵੀ ਦਿੱਕਤ ਹੋਵੇ ਤੇ ਉਹ ਆਪਣਾ ਸਾਰਾ ਜੋ ਵੀ ਕੁਝ ਕਰਨਾ ਚਾਹੁੰਦਾ, ਆਪਣੀ ਮਰਜ਼ੀ ਨਾਲ ਉਹਨਾਂ ਦੀ ਹੈਲਪ ਕਰ ਸਕੇ। ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਉਸਨੇ ਮੈਨੂੰ ਮਾਂ ਕਿਹਾ, ਉਸਨੂੰ ਪਾਠ ਆ ਗਿਆ, ਉਸਨੂੰ ਪੰਜਾਬੀ ਬੋਲਣੀ ਆ ਗਈ। ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ।
ਉਹਨਾਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਜਿਹੜੀ ਆ ਸਵਰਾਜ ਟਰੈਕਟਰ ਦੀ ਜਿਹੜੀ ਸੇਵਾ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀਆਂ ਚਾਬੀਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾਦਾਰ ਮੈਨੇਜਰ ਸਾਹਿਬ ਨੇ, ਸਰਦਾਰ ਭਗਵਾਨ ਸਿੰਘ ਸ਼ਾਇਦ ਉਹਨਾਂ ਦਾ ਨਾਮ ਹੈ, ਉਹਨਾਂ ਨੇ ਸਪੁਰਦ ਕੀਤੀਆਂ ਨੇ ਚਾਬੀਆਂ। ਸੋ ਸ਼੍ਰੋਮਣੀ ਕਮੇਟੀ ਦੇ ਮੁਖੀ ਜਿਹੜੇ ਉਹ ਵੀ ਆਪ ਜੀ ਨਾਲ ਬਚਨ ਕਰ ਰਹੇ, ਉਹਨਾਂ ਨੂੰ ਵੀ ਸੁਣ ਲਈਏ।
ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਹੈ, ਚਾਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ, ਜਾਇਦਾਦ ਦੀ ਹੋਵੇ, ਕੋਈ ਹੋਰ ਹੋਵੇ, ਔਰ ਜਿਹੜੀ ਵੀ ਕੋਈ ਮੰਗ ਮੰਗਦਾ ਹੈ, ਉਹ ਸਾਰੀਆਂ ਹੀ ਮੰਗਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਇੱਥੋਂ ਪੂਰੀਆਂ ਕਰਦੇ ਆ, ਕਿਉਂਕਿ ਇੱਥੇ ਸਾਰੀਆਂ ਦਾਤਾਂ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਮਿਲਦੀਆਂ ਨੇ। ਔਰ ਦਾਤਾਂ ਲੈਣ ਵਾਲਾ ਹੀ ਥੱਕ ਜਾਂਦਾ ਹੈ, ਲੇਕਿਨ ਦਾਤਾਂ ਜਿਹੜੀਆਂ ਮੁੱਕਦੀਆਂ ਨਹੀਂ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਜੈ ਸੋ ਨਿਹਾਲ, ਸਤਿ ਸ੍ਰੀ ਅਕਾਲ।